ਕੋਈ ਮੁੰਡਾ ਘਰੋਂ ਬਾਹਰ ਨਿਕਲਿਆ, ਉਹਦੀ ਮਾਂ ਨੇ ਉਹਨੂੰ ਕਿਹਾ ਵੀ ਪੁੱਤ ਕਿੱਥੇ ਚੱਲਿਆ? ਅੱਗੋਂ ਉਹ ਭੱਜ ਕੇ ਪੈ ਗਿਆ, ਮੰਮੀ ਤੈਨੂੰ ਕੀ ਆ, ਤੂੰ ਸਾਰਾ ਦਿਨ ਮੈਨੂੰ ਟੋਕਦੀ ਰਹਿੰਦੀ ਆ ਤੇ ਮੈਂ ਕੋਈ ਕੰਮ ਚੱਲਿਆ, ਮੈਨੂੰ ਪਿੱਛੋਂ ਨਾ ਆਵਾਜ਼ ਮਾਰਿਆ ਕਰ। ਹੁਣ ਮਾਂ ਦੇਖੋ ਪੁੱਤਰ ਨੂੰ ਕਿੰਨਾ ਪਿਆਰ ਕਰਦੀ ਸੀ, ਉਹਨੇ ਪੁੱਛਿਆ ਵੀ ਮੇਰਾ ਪੁੱਤ ਕਿੱਥੇ ਚੱਲਿਆ, ਮੈਂ ਪੁੱਛ ਲਾਂ, ਹੈ ਨਾ, ਜਿਹੋ ਜਿਹਾ ਅੱਜ ਕੱਲ੍ਹ ਟਾਈਮ ਆ। ਉਹਨੇ ਤਾਂ ਉਹ ਇਹਨੂੰ ਪੁੱਤ ਨੂੰ ਇੰਨਾ ਪਿਆਰ ਕਰਦੀ ਸੀ ਤਾਂ ਹੀ ਉਹਨੇ ਪੁੱਛਿਆ, ਪਰ ਪੁੱਤ ਅੱਗੋਂ ਭੱਜ ਕੇ ਪੈ ਗਿਆ। ਹੁਣ ਉਹ ਭੱਜ ਕੇ ਪਿਆ, ਚਲੋ ਮਾਂ ਤਾਂ ਥੋੜ੍ਹੇ ਟਾਈਮ ਬਾਅਦ ਭੁੱਲ ਗਈ, ਮਾਂ ਤਾਂ ਆਪਣੀਆਂ ਭੋਲੀਆਂ ਹੁੰਦੀਆਂ, ਮਾਵਾਂ ਇੰਨਾ ਪਿਆਰ ਕਰਦੀਆਂ, ਮਾਂ ਭੁੱਲ ਜਾਂਦੀਆਂ, ਪ੍ਰਕਿਰਤੀ ਨਹੀਂ ਭੁੱਲੀ, ਕਿਉਂਕਿ ਪ੍ਰਕਿਰਤੀ ਨੇ ਹਿਸਾਬ ਲਿਖ ਲਿਆ। ਹੁਣ ਤੁਸੀਂ ਉਹ ਦੇਖੋ, ਹੋ ਸਕਦਾ ਉਹਨੂੰ ਉਸੇ ਟਾਈਮ ਹੀ ਮਿਲ ਜੇ, ਉਹ ਆਪਦੀ ਮਹਿਬੂਬਾ ਨੂੰ ਮਿਲਣ ਜਾਵੇ, ਆਪਦੀ ਮਹਿਬੂਬਾ ਨੂੰ ਕਵੇ ਤੂੰ ਕੱਲ੍ਹ ਯਾਰ ਉੱਥੇ ਗਈ ਸੀ, ਤੂੰ ਮੈਨੂੰ ਦੱਸਿਆ ਕਿਉਂ ਨਹੀਂ ਗਾ? ਉਹ ਕਵੇ ਤੂੰ ਕੌਣ ਹੁੰਦਾ ਮੈਨੂੰ ਪੁੱਛਣ ਵਾਲਾ, ਹੈਂ? ਤੂੰ ਹੁਣ ਮੈਂ ਤੇਥੋਂ ਪੁੱਛ ਕੇ ਜਾਇਆ ਕਰਾਂ? ਜੇ ਗੱਲ ਕਰਨੀ ਹੈ ਤਾਂ ਕਰ ਲੈ, ਨਹੀਂ ਬ੍ਰੇਕਅਪ। ਮੁੰਡਾ ਕਹੂ ਹਾਏ ਸੀਨੇ 'ਚ ਦਰਦ, ਇਹਨੂੰ ਮੈਂ ਇੰਨਾ ਪਿਆਰ ਕੀਤਾ, ਇਹਦੇ ਲਈ ਮੈਂ ਇੰਨਾ ਟਾਈਮ ਸਪੈਂਡ ਕੀਤਾ, ਇਹਦੇ 'ਤੇ ਰਾਤਾਂ ਤੱਕ ਗੱਲਾਂ ਕੀਤੀਆਂ, ਇਹਦੇ ਲਈ ਆਹ ਕੀਤਾ ਉਹ ਕੀਤਾ, ਇਹ ਮੈਨੂੰ ਕਹਿੰਦੀ ਹੈ ਤੂੰ ਹੁੰਨਾ ਕੌਣ ਆ ਮੈਨੂੰ ਪੁੱਛਣ ਵਾਲਾ। ਪਰ ਉਹੀ ਫੀਲ ਕਰਾਉਣਾ ਨਾ ਯੂਨੀਵਰਸ ਨੇ, ਉਹੀ ਫੀਲ ਕਰਾਉਣਾ ਕਿ ਉਹਦੇ ਤਾਰ ਉਹ ਕੁੜੀ ਨਾਲ ਜੁੜੇ ਹੋਏ ਆ, ਫੁੱਲ ਪਿਆਰ। ਮਾਂ ਦੇ ਤਾਰ ਪੁੱਤ ਨਾਲ ਜੁੜੇ ਹੋਏ ਸੀ, ਪੁੱਤ ਦੇ ਤਾਰ ਮਾਂ ਕੰਨੀ ਘੱਟ ਜੁੜੇ ਆ, ਉਹਨੂੰ ਹਜੇ ਸਮਝ ਹੈ ਨਹੀਂ ਗੀ, ਕੁੜੀ ਨਾਲ ਜ਼ਿਆਦਾ ਜੁੜੇ, ਫਿਰ ਕੁੜੀ ਤੋਂ ਪ੍ਰਕਿਰਤੀ ਨੇ ਫੀਲ ਕਰਵਾਇਆ। ਉਹੀ ਜੇ ਮੁੰਡਾ ਬਾਜ਼ਾਰ ਤੋਂ ਬਾਹਰ ਨਿਕਲਦਾ, ਸੌਰੀ ਘਰ ਤੋਂ ਬਾਹਰ ਨਿਕਲਦਾ ਅਤੇ ਮੰਮੀ ਕਹਿੰਦੀ ਪੁੱਤ ਕਿੱਥੇ ਚੱਲਿਆ, ਅਤੇ ਅੱਗੋਂ ਮੁੰਡਾ ਕਹਿੰਦਾ ਮੰਮੀ ਮੈਂ ਨਾ ਕੰਮ ਚੱਲਿਆ ਅਤੇ ਤੁਸੀਂ ਕੁਛ ਮੰਗਵਾਉਣਾ ਤਾਂ ਮੈਨੂੰ ਦੱਸ ਦਿਓ। ਅਤੇ ਅੱਗੋਂ ਮੰਮੀ ਕਹਿੰਦੀ ਨਹੀਂ ਪੁੱਤ ਮੰਗਵਾਉਣਾ ਕੁਛ ਨਹੀਂ ਗਾ, ਟਾਈਮ ਨਾਲ ਘਰੇ ਆ ਜਾਈਂ। ਅਤੇ ਉਹ ਅੱਗੋਂ ਕਹਿੰਦਾ ਮੰਮੀ ਹਾਂ ਕੋਈ ਗੱਲ ਨਹੀਂ ਮਾਤਾ, ਮੈਂ ਟਾਈਮ ਨਾਲ ਘਰੇ ਆ ਜਾਊਂਗਾ। ਅਤੇ ਉਹ ਜਿਹਨੂੰ ਮਿਲਣ ਗਿਆ ਆਪਦੀ ਮਹਿਬੂਬਾ ਨੂੰ, ਮਹਿਬੂਬਾ ਤੋਂ ਪੁੱਛਿਆ ਬਈ ਕੱਲ੍ਹ ਤੁਸੀਂ ਕਿੱਥੇ ਗਏ ਸੀਗੇ? ਅਤੇ ਉਹ ਅੱਗੋਂ ਪਿਆਰ ਨਾਲ ਕਹਿੰਦੀ ਵੀ ਨਹੀਂ ਉਹ ਨਾ ਮੈਂ ਤੈਨੂੰ ਮੈਂ ਦੱਸਣਾ ਭੁੱਲ ਗਈ, ਮੈਸੇਜ ਕਰਨਾ ਭੁੱਲ ਗਈ, ਅੱਗੇ ਤੋਂ ਮੈਂ ਤੈਨੂੰ ਦੱਸ ਦਿਆ ਕਰੂੰਗੀ। ਮੁੰਡਾ ਕਹਿੰਦਾ ਯਾਰ ਕਿੰਨਾ ਕੁੜੀ ਪਿਆਰ ਕਰਦੀ ਆ। ਸੋ ਜਿਹੋ ਜਿਹਾ ਤੁਸੀਂ ਦਿਓਗੇ ਕਿਸੇ ਨੂੰ, ਜਿਹੋ ਜਿਹੀ ਤੁਹਾਡੀ ਫੀਲਿੰਗ ਹੋਊਗੀ ਕਿਸੇ ਪ੍ਰਤੀ, ਜਿਹੋ ਜਿਹਾ ਤੁਸੀਂ ਕਿਸੇ ਨੂੰ ਕੁਛ ਬੋਲੋਗੇ, ਉਵੇਂ ਸੇਮ ਰੈਪੀਟੇਸ਼ਨ ਹੋਣੀ ਹੀ ਹੋਣੀ ਆ। ਇਹ ਗੱਲ ਯਾਦ ਰੱਖਿਓ, ਸੇਮ ਰੈਪੀਟੇਸ਼ਨ ਹੋਣੀ ਆ, ਸੇਮ ਸੇਮ ਚੀਜ਼ਾਂ ਰਿਪੀਟ ਹੋਈ ਜਾਣੀਆਂ ਤੁਹਾਡੇ ਨਾਲ।